ਜੇ ਮੈਂ ਗੱਲ ਕਰਾਂ ਕਿ ਬੀਜੇਪੀ ਦੀ ਸਰਕਾਰ, ਤੁਸੀਂ ਕਹਿ ਰਹੇ ਹੋ ਬੀਜੇਪੀ ਨੂੰ ਮੌਕਾ ਦਓਗੇ, ਜੇ ਬੀਜੇਪੀ ਦੀ ਸਰਕਾਰ ਇਸ ਵਾਰ ਬਣਦੀ ਹੈ ਤਾਂ ਬੀਜੇਪੀ ਸਾਡੇ ਦੇਸ਼ 'ਚ ਕਿਹੜੇ ਕਿਹੜੇ ਵਾਅਦੇ ਕਰਦੀ ਹੈ, ਜੇ ਸਰਕਾਰ ਬਣਦੀ ਹੈ ਅਸੀਂ ਇਹ ਕਰਾਂਗੇ?
ਹਾਂਜੀ। ਭਾਈ, ਬੀਜੇਪੀ ਨੇ ਪਹਿਲਾਂ ਤਾਂ ਇਹ ਕਿਹਾ ਵਨ ਨੇਸ਼ਨ ਵਨ ਇਲੈਕਸ਼ਨ। ਹੁਣ ਤੁਹਾਨੂੰ ਭਾਈ ਪਤਾ ਹੀ ਆ, ਆਏ ਦਿਨ ਤਾਂ ਛੇ ਮਹੀਨੇ ਤੇ ਇਲੈਕਸ਼ਨ ਹੁੰਦੇ ਆ, ਹਰ ਛੇ ਮਹੀਨੇ ਇਲੈਕਸ਼ਨ, ਮਤਲਬ ਕਿੰਨਾ ਪੈਸਾ ਗਿਆ, ਕਰੋੜ ਰੁਪਈਆ ਇੱਕ ਇੱਕ ਇਲੈਕਸ਼ਨ ਜਾਂਦਾ। ਕਿਤੇ ਪਾਰਟੀ ਨੇ ਰੈਲੀ ਕੱਢਣੀ ਉੱਥੇ ਗਿਆ, ਪਾਰਟੀ ਨੇ ਮੀਟਿੰਗ ਕਰਨੀ ਉੱਧਰ ਗਿਆ, ਪਾਰਟੀ ਨੇ ਇਹ ਬੁਲਾਇਆ, ਪਾਰਟੀ ਨੇ ਉਹ ਬੁਲਾਇਆ, ਕਰੋੜ ਰੁਪਈਆ ਹੀ ਚਲਾ ਗਿਆ। ਉਹਦਾ ਕੀ ਫਾਇਦਾ ਜੇ ਭਾਈ ਇਹੀ ਪੈਸਾ ਆਪਾਂ ਕਿੱਥੇ ਡਿਵਲਪਮੈਂਟ ਤੇ ਲਾਈਏ, ਰੋਡਾਂ ਤੇ, ਸੜਕਾਂ ਤੇ, ਬਾਕੀ ਆਪਣੇ ਹਾਈਵੇ ਵਗੈਰਾ ਹੋ ਗਈਆਂ, ਪਿੰਡਾਂ ਦਾ ਵਿਕਾਸ ਕਰੀਏ, ਉੱਥੇ ਕਰੀਏ ਭਾਈ, ਉਹ ਜ਼ਿਆਦਾ ਫਾਇਦੇਮੰਦ ਆ ਸਾਨੂੰ। ਹੋਰ ਆਪਾਂ ਭਾਈ ਬਹੁਤ ਚੀਜ਼ਾਂ ਆਪਾਂ ਕਹਿ ਸਕਦੇ, ਜਿਹੜਾ ਆਪਣਾ ਯੂ ਸੀ ਸੀ ਹੈਗਾ, ਹੁਣ ਭਾਈ ਤੁਹਾਨੂੰ ਪਤਾ ਹਰ ਧਰਮ, ਲੋਕੀ ਕਹਿੰਦੇ ਸਾਡੇ ਧਰਮ ਦਾ ਕਚਹਿਰੀ ਆ, ਸਾਡੇ ਧਰਮ ਦੀ ਕਚਹਿਰੀ ਉਹ ਆ। ਬੀਜੇਪੀ ਨੇ ਕਿਹਾ ਹਰ ਧਰਮ ਦੀ, ਹਰ ਕਾਸਟ ਦੀ ਇੱਕ ਕਚਹਿਰੀ ਆ, ਯੂ ਸੀ ਸੀ ਦੀ। ਆਪਾਂ ਉਹ ਕਰ ਸਕਦੇ ਹਾਂ।
ਯੂਨੀਫਾਰਮ ਸਿਵਲ ਕੋਡ ਦੀ ਗੱਲ ਕਰ
ਹਾਂਜੀ ਹਾਂਜੀ, ਉਹਦੀ ਗੱਲ ਕਰਦੇ ਹਾਂ, ਯੂ ਸੀ ਸੀ ਦੀ ਆਪਾਂ ਉਹ ਕਰਾ ਸਕਦੇ ਹਾਂ ਭਾਈ, ਕਿਉਂਕਿ ਹੁਣ ਹਰ ਬੰਦੇ ਨੂੰ ਇੱਕ ਚੀਜ਼ ਹੋਊਗੀ, ਬੰਦਾ ਉੱਥੇ ਜਾਊਗਾ। ਕੋਈ ਕਹਿੰਦਾ ਬਈ ਮੈਂ ਉੱਚੀ ਜਾਤ ਦਾ, ਕੋਈ ਕਹਿੰਦਾ ਨੀਵੀਂ ਜਾਤ ਦਾ, ਕੋਈ ਕਹਿੰਦਾ ਮੈਂ ਹਿੰਦੂ, ਕੋਈ ਕਹਿੰਦਾ ਮੁਸਲਿਮ। ਉਹ ਕਹਿੰਦੇ ਅਸੀਂ ਇੱਧਰ ਜਾਵਾਂਗੇ, ਕੋਈ ਕਹਿੰਦਾ ਅਸੀਂ ਇੱਧਰ ਜਾਵਾਂਗੇ। ਉਹਦਾ ਕੋਈ ਫਾਇਦਾ ਨਹੀਂ। ਬੰਦਾ ਇੱਕ ਥਾਂ ਜਾਵੇ, ਉਹਨੂੰ ਵੀ ਪਤਾ ਕਿ ਬਈ ਸਾਡੇ ਸਾਰਾ ਭਾਈਚਾਰਾ, ਮੋਦੀ ਭਾਈਚਾਰਾ ਬਣਾਉਣ ਨੂੰ ਕਹਿੰਦਾ ਸਾਰਿਆਂ ਨੂੰ। ਇਹ ਥੋੜੀ ਕਿ ਬਈ ਅਸੀਂ ਬਾਹਮਣ ਆ, ਅਸੀਂ ਜੱਟ ਸਿੱਖ ਆ, ਅਸੀਂ ਸਿੱਖ ਲਾਈ ਆ, ਅਸੀਂ ਇਹ ਆ, ਅਸੀਂ ਉਹ ਆ। ਲੋਕਾਂ ਨੇ ਆਪਣੇ ਆਪ ਨੂੰ ਜਾਤ ਪਾਤ 'ਚ ਵੰਡਿਆ। ਆਪਾਂ ਇਹ ਚਾਹੁੰਦੇ ਖਤਮ ਹੋਵੇ, ਵਨ ਨੇਸ਼ਨ ਬਣੇ ਆਪਣਾ, ਆਪਣਾ ਸਾਰਾ ਇੱਕ ਰਵੇ। ਹਾਂਜੀ।
ਤੇ ਤੁਹਾਨੂੰ ਕੀ ਲੱਗਦਾ ਕਿ ਜਿਹੜੀ ਬੀਜੇਪੀ ਦੀ ਸਰਕਾਰ ਹੈ, ਇਸ ਵਾਰ ਫਿਰ ਸਰਕਾਰ ਬਣਾ ਰਹੀ ਹੈ?
ਹਾਂਜੀ ਹਾਂਜੀ ਭਾਈ, ਪੱਕੀ ਗੱਲ ਹੈ। ਜਿਹੜੇ ਹਿਸਾਬ ਨਾਲ ਚੱਲਦੇ ਪਏ ਆ, ਇਸ ਟਾਈਮ ਤਾਂ ਪੱਕਾ ਕਿ ਬੀਜੇਪੀ ਬਣ ਸਕਦੀ ਹੈ। ਤੇ ਮੈਂ ਕਹਿੰਦਾ ਭਾਈ ਐਜ਼ ਅ ਯੂਥ ਮੇਰੇ ਵੱਲੋਂ ਮੈਂ ਤਾਂ ਚਾਹੁੰਦਾ ਕਿ ਬੀਜੇਪੀ ਆਵੇ ਤੇ ਆਪਣੇ ਪੰਜਾਬ 'ਚ ਵਿਕਾਸ ਜਿਹਾ ਹੋਵੇ ਬਹੁਤ। ਆਪਾਂ ਤਾਂ ਇਹ ਚਾਹੁੰਦੇ ਹਾਂ।
ਬਹੁਤ ਬਹੁਤ ਧੰਨਵਾਦ।